ਲਓ ਜੀ, ਮੌਸਮ ਦੇਖ ਸਕਦੇ ਹੋ। ਮੈਂ ਨਾ ਸਿਰ ਧੋਤਾ ਸੀ, ਤੇਲ ਤੂਲ ਲਾਇਆ ਨਹੀਂ, ਵੈਸੇ ਇਕੱਠੇ ਕਰ ਲਏ, ਮਾੜੇ ਜਿਹੇ ਸੁੱਕੇ ਸੀ। ਧਰਿਆ ਹੈਗਾ ਘਿਓ ਕੱਢਿਆ ਸੀ ਤੇ ਸਬਜ਼ੀ ਧਰਦੇ ਆਪਾਂ ਪੇਠੇ ਦੀ ਤੇ ਆਪਾਂ ਕਰਦੇ ਹਾਂ, ਆਪਾਂ ਪੇਠਾ ਧਰਦੇ ਹਾਂ। ਤੇ ਆਪਾਂ ਧਰ ਲਈਏ ਸਬਜ਼ੀ ਪੇਠੇ ਦੀ। ਮੈਂ ਕੱਟ ਕੇ ਪੇਠਾ ਲੈ ਆਈ ਸੀ ਉੱਥੋਂ। ਆਪਾਂ ਸਬਜ਼ੀ ਧਰ ਲਈਏ। ਤੇ ਇੱਧਰ ਆਪਣਾ ਧਰਿਆ ਹੈਗਾ ਘਿਓ। ਮੌਸਮ ਨਾ ਬੱਦਲ ਜੇ, ਕਦੇ ਕਦੇ ਬੱਦਲ ਜੇ ਆ ਜਾਂਦੇ ਤੇ ਵੈਸੇ ਧੁੱਪ ਹੈਗੀ ਆ। ਕੋਈ ਪਤਾ ਜਿਹਾ ਨਹੀਂ ਲੱਗਦਾ, ਮਿੰਟ ਹੀ ਲੱਗਦਾ ਜਦੋਂ ਆਉਣ ਲੱਗਦਾ ਮੀਂਹ। ਮੌਸਮ ਖਰਾਬ ਹੋਵੇ, ਪਤਾ ਹੀ ਨਹੀਂ ਲੱਗਦਾ, ਮਿੰਟ 'ਚ ਹੋ ਜਾਂਦਾ ਮੌਸਮ ਖਰਾਬ। ਓਹੋ, ਕੱਲ੍ਹ ਅਜੇ ਮੈਂ ਨਾ ਪਾਇਆ ਸੀ ਸਮਾਨ ਇੱਧਰ, ਲਾਲ ਮਿਰਚ ਹੋ ਗਈ, ਖਿੰਡ ਗਈ। ਲਓ ਜੀ, ਆਪਾਂ ਸਬਜ਼ੀ ਧਰਦੇ ਹਾਂ। ਚਲੋ, ਲਓ ਜੀ, ਗੰਢੇ, ਕਿਉਂਕਿ ਮੈਂ ਸ਼ਾਮੀ ਪੜ੍ਹਾਉਣੀ ਹੁੰਦੀ ਟਿਊਸ਼ਨ ਤੇ ਫਿਰ ਸਬਜ਼ੀ ਭਾਜੀ ਲੇਟ ਹੋ ਜਾਂਦੀ ਬਣਾਉਣੀ, ਤੇ ਮੈਂ ਤੜਕਾ ਨਾ ਪਹਿਲਾਂ ਹੀ ਲਾ ਲੈਂਦੀ ਹਾਂ। ਇਸ ਕਰਕੇ ਐਗਜ਼ਾਮ ਚੱਲ ਰਹੇ ਬੱਚਿਆਂ ਦੇ। ਬਰੀਕ ਬਰੀਕ ਕੱਟੇ ਸੀ ਮੈਂ। ਮੈਨੂੰ ਨਾ ਪੇਠੇ ਦੇ ਵਿੱਚ ਪਿਆਜ਼ ਥੋੜ੍ਹੇ ਵਾਹਵਾ ਹੋਣ, ਫੇਰ ਸਵਾਦ ਲੱਗਦਾ ਪੇਠਾ। ਨਾਲੇ ਲੰਚ 'ਚ ਕੰਮ ਹੋ ਜਾਂਦਾ ਤੇ ਨਾਲੇ ਡਿਨਰ 'ਚ। ਸੁਬਾਹ ਤਾਂ ਆਪਣੇ ਆਲੂ ਬਣਨੇ ਹੁੰਦੇ ਆ, ਚਟਨੀ ਵੀ ਬਣਦੀ ਬਣਦੀ ਆ, ਨਾਲ ਆਪਣੇ ਚਟਨੀ ਬਣਦੀ, ਦਹੀਂ ਹੁੰਦਾ ਹਨਾ, ਤੇ ਨਾਲ ਸੁੱਕੇ ਆਲੂ ਬਣਦੇ। ਕਈ ਵਾਰ ਰਾਤ ਵਾਲੀ ਸਬਜ਼ੀ ਬਚ ਵੀ ਜਾਂਦੀ ਹੈ, ਫਿਰ ਆਪਾਂ ਉਹ ਵੀ ਰੱਖ ਲੈਂਦੇ ਹਾਂ। ਇੱਧਰ ਚਲੋ ਜੀ ਬਣਦਾ ਆ ਘਿਓ ਤੇ ਆਪਾਂ ਪੇਠਾ ਕੱਟ ਲਿਆਂਦਾ ਸੀ। ਅੰਦਰ ਮੈਂ ਨਾ ਉੱਥੇ ਬਰਾਂਡੇ 'ਚ ਗੱਲਾਂ ਮਾਰਦੇ ਸੀ ਅਸੀਂ, ਨਾਨੀ, ਮੈਂ, ਮੰਮੀ, ਡੈਡੀ ਤਾਂ ਆਪਦੇ ਫਰੈਂਡ ਨਾਲ ਗੱਲ ਕਰਦੇ ਪਏ ਫੋਨ ਤੇ। ਤੇ ਫਿਰ ਅਸੀਂ ਗੱਲਾਂ ਕਰਦੀ ਕਰਦੀ ਮੈਂ ਸਬਜ਼ੀ ਕੱਟ ਕੇ ਲਈ। ਪਹਿਲਾਂ ਮੈਂ ਦੋ ਸਬਜ਼ੀਆਂ ਸੋਚਦੀ ਸੀ, ਮੈਂ ਕਿਹਾ ਚੱਲ ਇੱਕ ਹੋਰ ਬਣਾ ਲੈਣੀ ਨਾਲ, ਮੈਂ ਕਿਹਾ ਕੱਦੂ ਸੋਚਦੀ ਸੀ ਦੁੱਧ ਵਾਲਾ, ਬਟ ਮੈਂ ਸੋਚਿਆ ਚਲੋ ਜਪਜੋ ਦੇ ਪਾਪਾ ਨੂੰ ਇਹ ਵੀ ਵਧੀਆ ਲੱਗਦਾ, ਟੇਸਟੀ ਲੱਗਦਾ ਹੈਗਾ ਪੇਠਾ, ਇਸ ਕਰਕੇ ਫਿਰ ਮੈਂ ਕਿਹਾ ਚਲੋ ਇੱਕ ਹੀ ਬਣਾ ਲੈਂਦੇ ਹਾਂ। ਕਈ ਵਾਰ ਦੋ ਬਣ ਜਾਂਦੀਆਂ ਨੇ, ਜਿਵੇਂ ਕੱਲ੍ਹ ਬਣ ਗਈ ਸੀ, ਦਾਲ ਬਣੀ ਸੀ ਨਾਲੇ ਸਬਜ਼ੀ ਬਣੀ ਸੀ। ਹਿੰਗ ਨਾ ਪਾਊਡਰ ਲਿਆ ਐਤਕੀ ਮੈਂ ਹਿੰਗ ਦਾ, ਤੇ ਨਾਲ ਨਹੀਂ ਪਾਇਆ ਗਿਆ ਮੈਥੋਂ, ਤੇ ਹੁਣ ਪਾ ਦਿੰਦੇ ਥੋੜ੍ਹੇ। ਡਾਈਜੈਸ਼ਨ ਦੇ ਲਈ ਨਾ ਜਿਵੇਂ ਅਜਵਾਇਣ ਆ, ਹਿੰਗ ਆ, ਹਨਾ, ਪਾਣੀ ਚਾਹੀਦੀ ਹੈ।
ਐਤਕੀ ਮੈਂ ਪਾਊਡਰ ਹੀ ਮੰਗਵਾਇਆ ਸੀ। ਅੱਗੇ ਮੈਂ ਨਾ ਦਾਣੇਦਾਰ ਹੁੰਦੀ ਹੈ ਨਾ, ਉਹ ਮੰਗਾਉਂਦੀ ਹੁੰਦੀ ਹਾਂ। ਅੱਜ ਮੈਂ ਸਟੈਂਡ ਨਹੀਂ ਲਾਇਆ, ਮੈਂ ਕਿਹਾ ਇੱਦਾਂ ਹੀ ਮੈਂ ਸ਼ੂਟ ਕਰਕੇ ਦੇਖਦੀ ਹਾਂ। ਟਮਾਟਰ ਇਹ 'ਚ ਪਾਉਣ, ਮਤਲਬ ਮੈਨੂੰ ਪੇਠੇ ਦੀ ਸਬਜ਼ੀ ਦੇ ਵਿੱਚ ਟਮਾਟਰ ਪਾ ਕੇ ਬਣਾਉਣੇ ਬਹੁਤ ਵਧੀਆ ਲੱਗਦੇ, ਹਰੀ ਮਿਰਚ ਤੇ ਟਮਾਟਰ। ਤੇ ਤੁਹਾਨੂੰ ਪਤਾ ਹੀ ਆਪਾਂ ਸਕਿੱਪ ਕਰੀ ਹੋਈ ਹੈ ਹਰੀ ਮਿਰਚ ਔਰ ਟਮਾਟਰ, ਕਿਉਂਕਿ ਨਾ ਉਹਨਾਂ ਦੇ ਵਿੱਚ ਹੁੰਦੇ ਆ ਬੀ, ਇਸ ਕਰਕੇ ਆਪਾਂ ਬੀਆਂ ਵਾਲੀਆਂ ਚੀਜ਼ਾਂ ਫਿਲਹਾਲ ਆਪਾਂ ਬੰਦ ਕਰੀਆਂ ਹੋਈਆਂ ਨੇ, ਠੀਕ ਹੈ। ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਸਟੋਨ ਨਿੱਕੇ ਨਿੱਕੇ ਜਿਹੜੇ ਗੁਰਦਿਆਂ ਦੇ ਵਿੱਚ ਹਰ ਇੱਕ ਦੇ ਹੁੰਦੇ ਹੀ ਆ ਨਾ। ਸੋ ਉਹਨਾਂ ਦਾ ਪਰਹੇਜ਼ ਇਹੀ ਹੈ ਕਿ ਤੁਸੀਂ ਦਵਾਈ ਦੇ ਨਾਲ ਇਹਨਾਂ ਚੀਜ਼ਾਂ ਦਾ ਪਰਹੇਜ਼ ਵੀ ਕਰਿਆ ਕਰੋ ਨਾ। ਸੋ ਸਾਡੇ ਤਾਂ ਹਨਾ, ਚਲੋ ਮੇਰੇ ਹੀ ਹੈਗੇ ਆ ਗੁਰਦੇ ਦੇ ਵਿੱਚ, ਤੇ ਉਹ ਤਾਂ ਮਤਲਬ ਪਰਹੇਜ਼ ਵੀ ਰੱਖਣਾ ਚਾਹੀਦਾ ਗਾਂਹ ਤੋਂ ਵੀ। ਫਿਰ ਇਸ ਕਰਕੇ ਨਾ ਆਪਾਂ ਫਿਲਹਾਲ ਦੀ ਘੜੀ ਆਪਾਂ ਮਹੀਨਾ ਡੇਢ ਮਹੀਨੇ ਦੇ ਲਈ ਆਪਾਂ ਬੰਦ ਕਰਿਆ ਹੋਇਆ, ਮੈਡੀਸਨ ਚੱਲ ਰਹੀ ਆ ਬੀਆਂ ਵਾਲੀਆਂ ਚੀਜ਼ਾਂ ਨਾਲ ਨਾਲ। ਲਓ ਜੀ, ਆਪਣੇ ਪਿਆਜ਼ ਬਹੁਤ ਸੋਹਣੇ ਭੁੱਜ ਗਏ, ਇਸ ਕਰਕੇ ਆਪਾਂ ਨਹੀਂ ਪਾ ਰਹੇ ਇਹਦੇ ਵਿੱਚ ਟਮਾਟਰ, ਹਰੀ ਮਿਰਚ। ਬਟ ਮੈਨੂੰ ਬਹੁਤ ਵਧੀਆ ਲੱਗਦਾ ਇਹਦੇ ਵਿੱਚ, ਪੇਠੇ ਦੀ ਸਬਜ਼ੀ ਦੇ ਵਿੱਚ ਟਮਾਟਰ। ਤੇ ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੇਠਾ, ਕਿਉਂਕਿ ਤੇਲ ਛੱਡ ਗਏ ਪਿਆਜ਼, ਪਾਵਾਂਗੇ ਪੇਠਾ। ਲਓ ਜੀ, ਇਹਦੇ 'ਚ ਨਾ ਆਪਾਂ ਹੁਣ ਨਮਕ ਪਾ ਦਾਂਗੇ, ਕਿਉਂਕਿ ਪੇਠਾ ਛੇਤੀ ਹੋ ਜਾਊਗਾ, ਇਸ ਕਰਕੇ। ਥੋੜਾ ਜਿਹਾ ਹੋਰ ਪਾਵਾਂਗੇ। ਲਓ ਜੀ। ਲਓ, ਹੁਣ ਆਪਾਂ ਇਹਨੂੰ ਢੱਕ ਦਾਂਗੇ, ਆਪਾਂ ਢੱਕ ਕੇ ਸੇਕ ਲਵਾਵਾਂਗੇ 15-10 ਮਿੰਟ। ਜੀ, ਬਣਦਾ ਪਿਆ। ਅੱਜ ਮੈਂ ਤੁਹਾਨੂੰ ਰੈਸਪੀ ਦਊਂਗੀ ਸ਼ੱਕਰ ਵਾਲੇ ਦਲੀਏ ਦੀ, ਠੀਕ ਹੈ ਜੀ। ਲਓ ਜੀ, ਤੇ ਉਹ ਆਪਣਾ ਬਣ ਗਿਆ ਆ, ਬੰਦ ਕਰੀਏ ਆਪਾਂ। ਸਬਜ਼ੀ 'ਚ ਮੈਂ ਕੜਛੀ ਮਾਰਨ ਵਾਲੀ ਸੀ, ਕਿਉਂਕਿ ਇਹ ਬਹੁਤ ਛੇਤੀ ਬਣ ਜਾਂਦੀ ਹੈ, ਮਿੰਟ ਤਾਂ ਅਜੇ 5 ਵੀ ਨਹੀਂ ਹੋਏਗੇ। ਲਓ ਜੀ, ਆਪਾਂ ਦੇਸੀ ਘਿਓ ਇੰਨਾ ਕੁ ਨਿਕਲਿਆ ਹੈਗਾ, ਕੱਢ ਲਿਆ ਆ, ਇਹਨੂੰ ਰੱਖੀਏ ਆਪਾਂ। ਜਪਜੋਤ ਦੇ ਨਾ ਪਰੌਂਠੇ ਘਰ ਦੇ ਘਿਓ ਨਾਲ ਹੀ ਬਣਾਉਣੇ ਹੁੰਦੇ, ਇਸ ਕਰਕੇ ਜਪਜੋਤ ਵਾਸਤੇ ਅਸੀਂ ਇਹ ਯੂਜ਼ ਕਰਾਂਗੇ। ਇੱਕ ਵਾਰੀ ਰੈਡੀਮੇਡ ਲਿਆਂਦਾ ਕਿਲੋ, ਆਪਾਂ ਉਹ ਯੂਜ਼ ਕਰ ਲਾਂਗੇ ਬਾਕੀ ਕੰਮ ਲਈ, ਬਟ ਜਪਜੋਤ ਨੂੰ ਆਪਾਂ ਘਰ ਦੇ ਹੀ ਦੇਵਾਂਗੇ। ਲਓ ਜੀ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਨਾ ਮਸਾਲੇ ਪਾਉਣੇ ਆ। ਲਓ ਜੀ, ਆਪਾਂ ਹੁਣ ਇਹਦੇ 'ਚ ਨਾ ਸਭ ਜਿਹੜੇ ਬਾਕੀ ਰਹਿੰਦੇ ਉਹ ਪਾ ਲਈਏ ਮਸਾਲੇ। ਘਿਓ ਰੱਖ ਕੇ ਆਈਏ ਪਹਿਲਾਂ ਅੰਦਰ। ਦਾ ਯੂਜ਼ ਨਹੀਂ ਕਰਿਆਗਾ ਤਾਂ ਡਰ ਹੀ ਲੱਗਦਾ ਕਦੀ ਨੇ ਕੀਤਾ ਨਾ ਹੋਵੇ। ਕਦੇ ਵੀ ਡਾਲਡਾ ਜਾਂ ਰਿਫਾਈਨਡ ਯੂਜ਼ ਨਹੀਂ ਕਰਿਆ। ਲਓ ਜੀ, ਹੁਣ ਆਪਾਂ ਪਾਉਂਦੇ ਇਹ 'ਚ ਹਲਦੀ, ਮਸਾਲਾ, ਮਿਰਚ ਤੇ ਕਾਲੀ ਮਿਰਚ ਤੇ ਕਸਤੂਰੀ ਮੇਥੀ। ਲਓ ਜੀ, ਆਪਾਂ ਸਾਰੇ ਮਸਾਲੇ ਪਾਤੇ ਆ। ਪੇਠੇ ਦੀ ਸਬਜ਼ੀ ਨੂੰ ਬਹੁਤਾ ਟਾਈਮ ਨਹੀਂ ਲੱਗਦਾ। ਸਾਡੇ ਤਾਂ ਮਤਲਬ ਐਜ਼ ਏ ਭੜਥੇ ਵਾਂਗੂ ਖਾਂਦੇ ਆ। ਕਈ ਛਿੱਲੜ ਬਣਾ ਖਾਂਦੇ, ਛਿੱਲੜ ਬਣਾ ਕੇ ਬਹੁਤ ਟੇਸਟੀ ਬਣੀ ਸੀ। ਇੱਕ ਵਾਰੀ ਮੈਂ ਬਣਾਈ ਸੀ, ਬਟ ਨਾ ਜਪਜੋ ਦੇ ਪਾਪਾ ਉੱਦਾਂ ਨਹੀਂ ਖਾਂਦੇ, ਇਸ ਕਰਕੇ ਹਲਕੇ ਜਿਹੇ ਮੈਸ਼ ਹੋਣ ਤੇ ਹਲਕੇ ਹਲਕੇ ਫਾੜੀਆਂ ਦਿਖਣ, ਇਸ ਤਰ੍ਹਾਂ ਦਾ ਸਾਡੇ ਘਰੇ ਸਾਰੇ ਖਾਂਦੇ ਆ। ਭਾਫ ਲੱਗ ਗਈ ਮੇਰੇ ਫੋਨ ਨੂੰ। ਲਓ ਜੀ, ਇਹਦੇ 'ਚ ਹੁਣ ਇੱਕ ਚੀਜ਼ ਰਹਿੰਦੀ ਜਿਹੜੀ ਉਹ ਪਾਉਂਦੇ ਆਪਾਂ, ਖੰਡ ਜਾਂ ਸ਼ੱਕਰ। ਸ਼ੱਕਰ ਪਈ ਆ, ਆਪਾਂ ਖੰਡ ਹੀ ਪਾ ਲੈਂਦੇ ਹਾਂ ਨਾ। ਲਓ ਜੀ, ਹੁਣ ਆਪਾਂ ਇਹਦੇ 'ਚ ਨਾ ਖੰਡ ਪਾ ਦਾਂਗੇ, ਕਿਉਂਕਿ ਖੰਡ ਤੋਂ ਬਿਨਾਂ ਤਾਂ ਟੇਸਟੀ ਨਹੀਂ ਲੱਗਦਾ ਗਾ। ਖੰਡ ਜਾਂ ਗੁੜ ਇੱਕ ਚੀਜ਼ ਪਾਣੀ ਲਾਜ਼ਮੀ ਆ। 5 ਮਿੰਟ ਹੋਰ ਸੇਕ ਲੱਗੂਗਾ, then ਸਬਜ਼ੀ ਆਪਣੀ ਤਿਆਰ ਆ। ਬਹੁਤ ਛੇਤੀ ਬਣਦੀ ਹੈ ਪੇਠੇ ਦੀ ਸਬਜ਼ੀ। ਟਰਾਈ ਕਰਿਓ ਜੇ ਇਸ ਤਰ੍ਹਾਂ। ਜਿਹੜੇ ਮਤਲਬ ਪਾ ਲੈਂਦੇ ਨੇ ਟਮਾਟਰ ਤੇ ਹਰੀ ਮਿਰਚ, ਉਹ ਜ਼ਰੂਰ ਪਾਇਓ ਜੇ ਪਿਆਜ਼ਾਂ ਤੋਂ ਬਾਅਦ, ਹਨਾ। ਤੇ ਬਾਕੀ ਇਸ ਤਰ੍ਹਾਂ ਵੀ ਵੇਖਿਓ, ਖਾ ਕੇ ਬਹੁਤ ਜ਼ਿਆਦਾ ਟੇਸਟੀ ਬਣੀ ਹੋਊਗੀ। ਆਪਾਂ ਹੁਣ ਆਪਾਂ ਬਣਾਉਣੇ ਆ, ਤੁਹਾਨੂੰ ਮੈਂ ਦੱਸਿਆ ਸੀ ਰੈਸਪੀ ਦਿੰਦੇ ਆ ਅੱਜ ਆਪਾਂ ਤੁਹਾਨੂੰ ਦਲੀਏ ਦੀ। ਉਧਰ ਆਪਣੀ ਸਬਜ਼ੀ ਨੂੰ ਬਸ ਜਸਟ 2 ਮਿੰਟ ਦਾ ਸੇਕ ਲਵਾਉਣਾ ਸੀ ਆਪਾਂ। ਆਇਲ ਉੱਪਰ ਆ ਗਿਆ ਹੈ, ਮਤਲਬ ਬਿਲਕੁਲ ਡਨ ਆ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਹੋਊਗੀ ਆਪਣੀ ਸਬਜ਼ੀ। ਲਓ ਜੀ, ਇਹਨੂੰ ਕਰਦੇ ਆ ਬੰਦ। ਟਰਾਈ ਕਰਿਓ ਜੇ ਇੱਕ ਵਾਰੀ, ਇੱਕ ਵਾਰੀ ਖਾਓਗੇ, ਬਾਰ-ਬਾਰ ਕਹੋਗੇ ਇਦਾਂ ਹੀ ਬਣਾਇਆ ਕਰੀਏ ਪੇਠਾ, ਕਿਉਂਕਿ ਕੋਈ ਕਿੱਦਾਂ ਬਣਾਉਂਦਾ, ਕੋਈ ਕਿੱਦਾਂ ਬਣਾਉਂਦਾ, ਇੱਕ ਦਾ ਅਲੱਗ-ਅਲੱਗ ਹੁੰਦਾ ਤਰੀਕਾ। ਸਾਰਿਆਂ ਦੇ ਤਰੀਕੇ ਵੈਸੇ ਬੈਸਟ ਹੀ ਹੁੰਦੇ, ਬਟ ਮੈਂ ਆਪਣਾ ਤਰੀਕਾ ਤੁਹਾਨੂੰ ਸ਼ੇਅਰ ਕੀਤਾ ਹੈ। ਠੀਕ ਹੈ ਜੀ। ਲਓ ਜੀ, ਆਪਾਂ ਹੁਣ ਕੀ ਕਰਨਾ ਹੈ, ਤੁਹਾਨੂੰ ਮੈਂ ਦੱਸਦੀ ਹਾਂ। ਆਪਾਂ ਤੁਹਾਨੂੰ ਦੇਣੀ ਹੈ ਅੱਜ ਦਲੀਏ ਦੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਲਈ ਆਪਾਂ, ਠੀਕ ਹੈ।
ਇਹਨੂੰ ਆਪਾਂ ਰੋਸਟ ਕਰਾਂਗੇ, ਠੀਕ ਹੈ। ਘਿਓ ਨਹੀਂ ਪਾਉਣਾ, ਇਸ ਤਰ੍ਹਾਂ ਹੀ ਕਰਨਾ ਆਪਾਂ, ਕਿਉਂਕਿ ਘਿਓ ਵਾਲੀ ਚੀਜ਼ ਹਰ ਕੋਈ ਨਹੀਂ ਖਾਂਦਾ। ਕਿਸੇ ਨੂੰ ਘਿਓ ਮਾਫ ਹੁੰਦਾ, ਕਿਸੇ ਨੂੰ ਨਹੀਂ, ਹੈ ਨਾ। ਜਿਹਨੂੰ ਤਾਂ ਮਾਫ ਆ, ਚਲੋ ਉਹ ਤਾਂ ਘਿਓ ਦੇ ਵਿੱਚ ਭੁੰਨ ਲਓ ਜੇ, ਜਿਹਨੂੰ ਨਹੀਂ ਹੈਗਾ ਉਹ ਇਸ ਤਰ੍ਹਾਂ ਟਰਾਈ ਕਰ ਲਓ ਜੇ, ਠੀਕ ਹੈ। ਦੋਨੇ ਤਰ੍ਹਾਂ ਦੱਸਤਾ ਇੱਕ ਹਿਸਾਬ ਦਾ ਤੁਹਾਨੂੰ ਮੈਂ, ਠੀਕ ਹੈ ਜੀ। ਇਹਨੂੰ ਆਪਾਂ ਰੋਸਟ ਕਰਨਾ ਹੈ। ਸਬਜ਼ੀ ਆਪਾਂ ਉਧਰ ਬੰਦ ਕਰ ਦਈਏ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਆਪਾਂ ਰੋਸਟ ਕਰਦੇ ਹਾਂ। ਦਲੀਆ ਬਹੁਤ ਜ਼ਿਆਦਾ ਵਧੀਆ ਚੀਜ਼ ਆ ਸਿਹਤ ਦੇ ਲਈ, ਠੀਕ ਹੈ। ਡਾਈਟ ਦੇ ਵਿੱਚ ਵੀ ਜੇਕਰ ਤੁਸੀਂ weight lose ਕਰਨਾ ਹੈ ਨਾ, ਤਾਂ ਵੀ ਇਹ ਬੈਸਟ ਹੈ ਤੇ ਵੈਸੇ ਵੀ ਤਾਕਤਵਰ ਚੀਜ਼ ਹੈ, ਠੀਕ ਹੈ ਜੀ। ਇਸ ਤਰ੍ਹਾਂ ਪਹਿਲਾਂ ਰੋਸਟ ਕਰ ਲਓ। ਜਿਹਨੇ ਘਿਓ 'ਚ ਕਰਨਾ, ਦੇਸੀ ਘਿਓ 'ਚ ਕਰ ਲਓ ਜੇ, ਜਿਹਨੇ ਇੱਦਾਂ ਕਰਨਾ, ਇੱਦਾਂ ਕਰ ਲਓ ਜੇ, ਆਪਣੀ ਮਰਜ਼ੀ, ਠੀਕ ਹੈ ਤੁਹਾਡੀ। ਬਟ ਮੈਂ ਇੱਦਾਂ ਹੀ ਬਣਾਉਂਗੀ, ਮੈਂ ਘਿਓ ਨਹੀਂ ਯੂਜ਼ ਕਰਨਾ ਗਾ ਇੰਨਾ, ਠੀਕ ਹੈ ਜੀ। ਇਹਨੂੰ ਆਪਾਂ ਕਰਦੇ ਰੋਸਟ। ਮੈਨੂੰ ਕੱਚਾ ਆ ਕੱਚਾ ਆ ਕੁਛ ਵੀ ਨਹੀਂ ਵਧੀਆ ਲੱਗਦਾ, ਚਾਹੇ ਸੇਵੀਆਂ ਹੋਣ, ਮੈਂ ਉਹਨਾਂ ਨੂੰ ਵੀ ਭੁੰਨ ਕੇ ਹੀ ਬਣਾਉਣੀ ਆ, ਚਾਹੇ ਦਲੀਆ ਹੋਵੇ, ਮੈਨੂੰ ਕੱਚਾ ਕੱਚਾ ਕੁਛ ਵੀ ਪਸੰਦ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਟੇਸਟ ਅਲੱਗ ਆਉਂਦਾ ਇੱਕ ਭੁੰਨ ਕੇ ਬਣੀ ਚੀਜ਼ ਦਾ ਨਾ, ਟੇਸਟ ਤੁਸੀਂ ਦੇਖਿਓ ਅਲੱਗ ਆਉਂਦਾ ਹੈਗਾ। ਕਈ ਇੱਦਾਂ ਹੀ ਬਣਾ ਲੈਂਦੇ ਨੇ ਬਸ ਦੁੱਧ 'ਚ ਪਾ ਕੇ, ਹੈ ਨਾ, ਗੁੜ ਪਾ ਕੇ। ਗੁੜ ਪਾ ਕੇ ਬਣਾ ਲਓ, ਸ਼ੱਕਰ ਪਾ ਕੇ ਬਣਾ ਲਓ, ਖੰਡ ਪਾ ਕੇ ਬਣਾ ਲਓ, ਆਪਣਾ ਆਪਣਾ ਟੇਸਟ ਹੁੰਦਾ ਹਰੇਕ ਦਾ ਅਲੱਗ-ਅਲੱਗ। ਤੇ ਆਪਣਾ ਟੇਸਟ ਅੱਜ ਅਲੱਗ ਹੈ। ਆਪਾਂ ਸ਼ੱਕਰ ਦਾ ਪਹਿਲੀ ਵਾਰ ਬਣਾਉਣ ਲੱਗੇ, ਅੱਗੇ ਗੁੜ ਦਾ ਬਣਾਉਂਦੇ ਹੁੰਦੇ ਹਾਂ। ਮੈਂ ਕਿਹਾ ਚਲੋ ਆਪਾਂ ਨਾਨੀ ਆਏ ਹੋਏ ਨੇ ਆਪਾਂ। ਲਓ ਜੀ, ਲਓ ਜੀ, ਬਸ ਲੋੜ ਨਹੀਂ ਹੁਣ ਆਪਣਾ ਭੁੰਨਿਆ ਗਿਆ ਮਤਲਬ, ਠੀਕ ਹੈ ਜੀ। ਉਧਰ ਗੈਸ ਬੰਦ ਕਰਤਾ ਆਪਾਂ, ਠੀਕ ਹੈ ਜੀ। ਲਓ ਜੀ, ਨਾਲ ਨਾਲ ਗੱਲਾਂ ਬਾਤਾਂ ਕਰਦੇ। ਮੇਰਾ ਤਾਂ ਨਾ ਵੈਸੇ ਮੈਂ ਕਈ ਵਾਰ ਸੋਚਦੀ ਹੁੰਦੀ, ਮੈਂ ਕਹਿੰਦਾ ਮੇਰਾ ਤਾਂ ਸੁਪਨਾ ਵੀ ਨਹੀਂ ਸੀਗਾ YouTube ਤੇ ਆਉਣ ਦਾ, ਪਰ ਨਾ ਮਤਲਬ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਇੱਕ ਹਨਾ, ਚਲੋ ਮੇਰੇ ਬੇਟੇ ਦਾ ਚੈਨਲ ਜ਼ਰੂਰ ਸੀ ਬਟ ਮੇਰਾ ਨਹੀਂ ਸੀਗਾ। ਤੇ ਇਹ ਚੈਨਲ ਮੇਰੇ ਬੇਟੇ ਦੇ ਨਾਮ ਤੇ ਸੀਗਾ, ਮੇਰੇ ਬੇਟੇ ਦਾ ਹੀ ਚੈਨਲ ਸੀ, ਉਹਦੇ ਸ਼ਾਰਟ ਪਾਉਂਦੇ ਹੁੰਦੇ ਸੀ ਹਨਾ। ਤੇ ਪਰ ਮੇਰਾ ਸੁਪਨਾ ਹੈ ਨਹੀਂ ਸੀਗਾ ਇਹ, ਪਰ ਰੱਬ ਤੇ ਤੁਹਾਡਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਹਨਾ। ਜਦੋਂ ਦਾ ਮੈਂ ਚੈਨਲ ਨੂੰ, ਚਲੋ ਬੇਟਾ ਮੇਰਾ ਛੋਟਾ ਸੀ ਉਦੋਂ ਵਲੌਗਸ ਪਾ ਦਿੰਦਾ ਸੀ ਸ਼ਾਰਟ ਹਨਾ, ਸ਼ਾਰਟ ਵੀ ਪਾਉਂਦਾ ਸੀ, ਵਲੌਗ ਵੀ ਪਾ ਲੈਂਦਾ ਸੀ ਨਾ। ਤੇ ਬਟ ਹੁਣ ਜਿਵੇਂ ਜਿਵੇਂ ਵੱਡਾ ਹੋ ਰਿਹਾ ਸੀ, ਉਨਾ ਹੀ ਮਤਲਬ ਇਸ ਚੀਜ਼ ਵਿੱਚ ਧਿਆਨ ਦੇ ਰਿਹਾ ਸੀ। ਤੇ then ਇਸ ਤੋਂ ਬਾਅਦ ਫਿਰ ਮੈਂ ਕੀ ਕੀਤਾ, ਜਿਹੜਾ ਚੈਨਲ ਨੂੰ ਦੀ ਡੋਰ ਆ ਜਿਹੜੀ ਆਪਦੇ ਹੱਥ 'ਚ ਲੈ ਲਈ। ਤੇ ਤੁਸੀਂ ਵੀ ਸਾਰਿਆਂ ਦਾ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਰੱਬ ਦਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਸਹਿਯੋਗ ਦਿੰਦੇ ਹੋ ਹਨਾ, ਮੇਰੇ ਵਲੌਗਸ ਨੂੰ ਹਨਾ ਪਿਆਰ ਕਰਦੇ ਹੋ, ਮੇਰੇ ਚੈਨਲ ਨੂੰ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ। Thank you so much ਸਾਰਿਆਂ ਦਾ। ਲਓ ਜੀ, ਹੁਣ ਡਨ ਹੋ ਗਿਆ, ਇਹਨੂੰ ਥੱਲੇ ਲਾਹ ਦਈਏ ਇੱਕ ਵਾਰੀ ਨਾ। ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ।
ਠੀਕ ਹੈ ਜੀ, ਬਹੁਤ ਟੇਸਟੀ ਬਣਦਾ, ਟਰਾਈ ਕਰਿਓ ਜੀ ਇੱਕ ਵਾਰੀ ਤੁਸੀਂ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸ਼ੱਕਰ। ਸ਼ੱਕਰ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਂਦੇ ਆਪਾਂ ਕਿਉਂਕਿ ਮਿੱਠਾ ਬਾਹਲਾ ਮਾੜਾ ਆ, ਰੈੱਡ ਕਲਰ ਹੋ ਜਾਊਗਾ ਇਹਦਾ। ਥੋੜਾ ਜਿਹਾ ਹੋਰ ਪਾ ਲੈਂਦੇ ਹਾਂ। ਲਓ ਜੀ, ਸ਼ੱਕਰਾਂ 'ਚ ਨਾ ਕਲਰ ਪਾਏ ਹੁੰਦੇ ਆ, ਓਰੀਜਨਲ ਸ਼ੱਕਰ ਹੁੰਦੀ ਜਿਹੜੀ, ਉਹਦਾ ਕਲਰ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਆ। ਕਲਰ ਪਾ ਦਿੰਦੇ ਵਿੱਚ ਰੈੱਡ। ਇਹਨੂੰ ਹੁਣ ਕਾੜਾਂਗੇ ਆਪਾਂ, ਠੀਕ ਹੈ ਜੀ। ਹੁਣ ਭਾਵੇਂ ਢੱਕਣ ਦੇ ਕੇ ਕਾੜ ਲਓ, ਕਿਉਂਕਿ ਇਹਨੂੰ ਟਾਈਮ ਲੱਗੂਗਾ ਤੇ ਆਪਾਂ ਫਿਰ ਜਦੋਂ ਬਣ ਗਿਆ ਨਾ ਤੁਹਾਨੂੰ ਫਿਰ ਦਿਖਾਉਂਦੇ ਹਾਂ, ਠੀਕ ਹੈ ਜੀ। ਲੁੱਕ ਇਹਦੀ ਤੁਹਾਨੂੰ ਮੈਂ ਫਿਰ ਦਿਖਾਉਂਗੀ ਜਦੋਂ ਬਣ ਗਿਆ। ਲਓ ਜੀ, ਦਲੀਆ ਆਪਣਾ ਬਣ ਗਿਆ ਆ। ਚੈੱਕ ਕਰੋ, ਦਲੀਆ ਆਪਣਾ ਬਣ ਗਿਆ, ਉਹ ਵੀ ਦੁੱਧ ਦੇ ਵਿੱਚ। ਦਲੀਆ ਹੀ ਮੈਂ ਵਾਹਵਾ ਲਿਆ ਸੀ ਤੇ ਇੱਕ ਭੁੰਨਿਆ ਭੁੰਨਿਆ ਬੜਾ ਟੇਸਟੀ ਬਣਿਆ ਹੋਊਗਾ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਜੇ। ਸਾਡੇ ਥੋੜਾ ਇਦਾਂ ਦਾ ਲਾਈਕ ਕਰਦੇ ਆ ਖਾਣਾ, ਦੁੱਧ ਦੇ ਵਿੱਚ ਬੜਾ ਟੇਸਟੀ ਲੱਗਦਾ ਇਸ ਤਰ੍ਹਾਂ ਬਣਿਆ। ਟਰਾਈ ਕਰਿਓ ਜੀ ਤੁਸੀਂ ਵੀ। ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਇੱਥੇ ਮੈਂ ਧਰੀ ਹੁਣ ਜਪਜੋਤ ਦੀ ਪਾਣੀ ਵਾਲੀ ਮੈਗੀ, ਆਟਾ ਮੈਗੀ, ਤੇ ਇੱਥੇ ਆਪਣਾ ਦਲੀਆ ਬਣ ਕੇ ਤਿਆਰ ਆ। ਬਹੁਤ ਟੇਸਟੀ ਬਣਿਆ। ਹਜੇ ਨਹੀਂ ਖਾਣਾ, ਖਾਵਾਂਗੇ ਠਹਿਰ ਕੇ। ਚਲੋ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ 6:15 ਵਜੇ ਦਾ। ਉਹ ਪਰਲੇ ਪਾਸੇ ਲੱਗਾ ਰਹੇ, ਪਰਲੇ ਪਾਸੇ। ਇਹ ਨਾ ਪੱਟ, ਪੱਕੀ ਹੋਈ ਆ। ਇੱਥੇ ਹਟਦਾ ਲੱਗਾ ਪਿਆ ਹੈਗਾ। ਨਾ ਏ ਮੈਂ ਆਵਾਂ ਫਿਰ। ਪਰਲੇ ਬੰਨੇ ਜਾ ਵੜਾ, ਪਰਲੇ ਬੰਨੇ ਇੱਥੋਂ ਕਰ, ਹਾਂ ਇੱਧਰੋਂ ਕਰ ਲਾ। ਪੱਕੀ ਥਾਂ ਮੈਂ ਕਹਿੰਦੀ ਆ ਗੱਲ ਮੰਨ ਲਾ, ਮੰਨ ਲਾ, ਮੰਨ ਲਾ। ਪੱਕੀ ਥਾਂ ਨਹੀਂ ਪੁੱਤ ਕਰੀਦੀ ਹੁੰਦੀ, ਫਿਰ ਮੀਂਹ ਆਜੂ, ਚਿੱਕੜ ਹੋ ਜੂ। ਉੱਥੇ ਇੱਧਰ ਕਰ ਲਾ। ਹਾਂ, ਆਲੂ ਦੀ ਸਬਜ਼ੀ ਖਾਣੀ? ਕਿਹੜੀ ਸਬਜ਼ੀ ਖਾਣੀ ਆ? ਆਲੂ ਦੀ। ਆਲੂ ਬਣਾਵਾਂ? ਇਹ ਆਲੂ ਦੀ ਸਬਜ਼ੀ ਖਾਊਗਾ। ਉਹ ਤਾਂ ਸੁਬਾਹ ਬਣਦੀ ਆ, ਆਪਾਂ ਇੱਕ ਆਲੂ ਬਣਾ ਦਿੰਦੇ, ਸੁਬਾਹ ਤਾਜ਼ੀ ਬਣਨੀ ਹੈਗੀ ਹੈ ਵੈਸੇ ਤਾਂ, ਬਟ ਆਲੂ ਵੀ ਖਾਊਗਾ ਮੈਨੂੰ ਪਤਾ ਹੈ। ਤੇ ਆਪਾਂ ਜਪਜੋਤ ਬੋਲਦਾ ਆਲੂ ਖਾਣੇ, ਆਪਾਂ ਦੋ ਆਲੂ ਧਰਤੇ ਆ। ਤੇ ਵੈਸੇ ਆਪਾਂ ਬਣਾਏ ਸੀ ਦੁਪਹਿਰੇ ਪੇਠਾ। ਇਹਨੇ ਨਾ ਅੱਜ ਦੁਪਹਿਰੇ ਸੁੱਤਾ ਨਹੀਂਗਾ ਤੇ ਹੁਣ ਇਹ 90% ਇੱਕ ਤਾਂ ਜਲਦੀ ਸੌਊਗਾ ਤੇ ਇੱਕ ਇਹਦਾ ਹੋਮਵਰਕ ਵੀ ਪਿਆ ਹੈਗਾ ਅਜੇ, ਉਹ ਵੀ ਕਰਾਉਣ ਵਾਲਾ। ਇਸ ਕਰਕੇ ਮੈਂ ਰੋਟੀ ਸੁਨੇਹਾ ਲੱਗ ਗਈ। ਫਿਰ ਇਹਦੇ ਪਾਪਾ ਆਉਣਗੇ ਨਾ ਤੇ ਫਿਰ ਇਹਨੇ ਇੱਕ ਤਾਂ ਕੰਮ ਕਰਾ, ਰੋਟੀ ਖਵਾ ਕੇ ਕੰਮ ਕਰਾ ਕੇ ਫਿਰ ਸੋ ਜਾਣਾ। ਸੋ ਤਾਂ ਮੈਨੂੰ ਪਹਿਲਾਂ ਨਾ ਜਾਵੇ, ਡਰ ਲੱਗਦਾ, ਕਿਉਂਕਿ ਜਦੋਂ ਇਹ ਦੁਪਹਿਰੇ ਹੀ ਨਹੀਂ ਨਾ ਸੌਂਦਾ ਫਿਰ ਇਹਦਾ ਰੂਟੀਨ ਖਰਾਬ ਹੋ ਜਾਂਦਾ। ਪਰ ਪਹਿਲੀ ਰੋਟੀ ਮੈਂ ਉੱਤੇ ਦੀ ਪਕਾਉਣੀ ਆ। ਆਹ ਨਾ ਹੁਣ ਬੂਹਾ ਸਾਡਾ ਮੀਂਹ ਦੇ ਕਰਕੇ ਨਾ ਉਹ ਹੋ ਗਿਆ, ਟਾਈਟ ਜਿਹਾ ਹੋ ਗਿਆ, ਖੁੱਲਦਾ ਨਹੀਂ ਗਾ। ਅੱਗੇ ਖੁੱਲ ਜਾਂਦਾ ਸੀ ਵਧੀਆ। ਇਧਰ ਪਿੱਛੇ ਪੱਖਾ ਲਵਾਉਣੀ ਆ ਮੰਮੀ ਨੂੰ ਮੈਂ, ਪਿੱਛੇ ਨਾ ਪੱਖਾ ਲਵਾਉਣੀ ਮੰਮੀ ਆਉਂਦੀ ਤਾਂ ਹੋਈ ਤੇ। ਮੈਂ ਤਾਂ ਸੋਚਿਆ ਸੀ ਮੈਂ ਪੱਖਾ ਲਵਾਉਂਗੀ ਤੇ ਮੰਮੀ ਗੁਰਦੁਆਰੇ ਗਏ ਆ, ਆਏ ਨਹੀਂ ਤੇ ਮੇਰੀਆਂ ਰੋਟੀਆਂ ਵੀ ਪੱਕ ਗਈਆਂ। ਮੈਂ ਕਿਹਾ ਸੀ ਪੱਖਾ ਲਵਾਉਂਗੀ। ਲਓ ਜੀ, ਆਪਣੀ ਰੋਟੀਆਂ ਬਸ ਡਨ ਹੋ ਚੱਲੀਆਂ। ਲਓ ਜੀ।
ਅੱਗੇ ਮੈਂ ਨਾ ਇਸ ਟਾਈਮ ਥੋੜੀ ਸੈਰ ਕਰ ਲੈਂਦੀ ਹੁੰਦੀ ਆ, ਪਤਾ ਨਹੀਂ 2-3 ਦਿਨ ਹੋ ਗਏ, 2 ਤੋਂ 3 ਦਿਨ ਹੋ ਗਏ, ਜੀ ਜਿਹਾ ਨਹੀਂ ਕਰਦਾ, ਪਤਾ ਨਹੀਂ ਕੀ ਹੋ ਗਿਆ। ਮੈਂ ਉੱਧਰ ਜਾਂਦੀ ਨਹੀਂ ਸੈਰ ਵੱਲ ਕਰਨ, ਤੇ ਕੱਲ ਤੋਂ ਸ਼ੁਰੂ ਕਰਾਂਗੇ ਆਪਾਂ ਸੈਰ ਵੀ। ਲਓ ਜੀ। ਇਹਦੇ ਉੱਤੇ ਹੁਣ ਕੜਾਹੀ ਰੱਖ ਦਿੰਦੀ ਹਾਂ। ਲਓ ਜੀ ਆਪਾਂ, ਚਲੋ ਜੀ, ਆਪਣਾ ਵਲੌਗ ਦੇ ਇੱਥੇ ਹੀ ਕਰਦੇ ਐਂਡ, ਕਿਉਂਕਿ ਹੁਣ ਮੈਨੂੰ ਰੋਟੀ ਖਵਾ ਕੇ ਕੰਮ ਕੁਮ ਕਰਾਉਣਾ ਸੀ। ਤੇ ਮਿਲਦੇ ਆ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।